ਸ਼੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਬਗਦਾਦ ਗਏ ਜਦੋਂ ਬਗਦਾਦ ਗਏ ਬਗਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਗੜ ਖਵਾਉਂਦਾ ਹੈ ਤਾਈਓ ਭਾਈ ਗੁਰਦਾਸ ਜੀ ਨੇ ਕਿਹਾ ਗੜ ਬਗਦਾਦ ਨਵਾਏ ਕੈ ਪੀਰਾਂ ਦਾ ਗੜ ਸੀ ਬਗਦਾਦ ਜਦੋਂ ਬਾਦਸ਼ਾਹ ਬਗਦਾਦ ਗਏ ਔਰ ਧੰਨ ਗੁਰੂ ਨਾਨਕ ਦੇ ਮਹਾਰਾਜ ਨੇ ਬਗਦਾਦ ਤੇ ਬਾਰ ਬਾਰ ਜਾ ਕੇ ਡੇਰਾ ਕੀਤਾ ਕੀਆਂ ਤੇ ਸੁੰਨੀਆਂ ਦਾ ਅਲੱਗ ਹੈ ਤੁਹਾਨੂੰ ਪਤਾ ਹੈ ਬਗਦਾਦ ਜਿਹੜੇ ਨੇ ਉਹ ਸਾਡੇ ਸੁੰਨੀ ਨੇ ਜਦੋਂ ਉੱਥੇ ਬਾਦਸ਼ਾਹ ਨੇ ਵਾਰ-ਵਾਰ ਡੇਰਾ ਕੀਤਾ ਭਾਈ ਗੁਰਦਾਸ ਜੀ ਲਿਖਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਅਸਥਾਨਾ ਸ਼ਹਿਰ ਤੋਂ ਬਾਹਰ-ਵਾਰ ਡੇਰਾ ਲਾ ਲੇ ਬਹਿ ਗਏ ਜਦੋਂ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਨਾ ਸਵੇਰ ਦਾ ਪੂਰੇ ਬਗਦਾਦ ਦੇ ਲੋਕ ਸੁੱਤੇ ਨੇ ਅਜੇ ਨਵਾਜ਼ ਅਦਾ ਹੋਣੀ ਐ ਅੰਮ੍ਰਿਤ ਵੇਲਾ ਹੋਇਆ ਪਾਦਸ਼ਾਹ ਨੇ ਕਿਹਾ ਮਰਦਾਨਿਆਂ ਰਵਾਬ ਛੇੜ ਆਪਾਂ ਖੁਦਾ ਦੀ ਵੰਗ ਲਈ ਐ ਭਾਈ ਮਰਦਾਨੇ ਰਵਾਬ ਛੇੜੀ ਪਾਦਸ਼ਾਹ ਬਗਦਾਦ ਦੇ ਬਾਹਰ ਬੈਠਿਆ ਬੋਲੇ ਇੱਕ ਓਂਕਾਰ ਸਤਨਾ ਪੂਰੇ ਬਗਦਾਦ ਵਿੱਚ ਸੁਣ ਪਹਿ ਗਈ ਹੈਰਾਨ ਹੋ ਗਏ ਕੌਣ ਗਾ ਰਿਹਾ ਹੈ ਜਿਨਨੇ ਕਾਜੀ ਹਾਜੀ ਇਕੱਠੇ ਹੋ ਗਏ ਉਸੇ ਪਰ ਜਿਨਨੇ ਪੀਰ ਸਨ ਇਕੱਠੇ ਹੋ ਗਏ ਉਸੇ ਪਰ ਕੌਣ ਗਾ ਰਿਹਾ ਹੈ ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ ਇਹ ਗਾਉਣ ਵਾਲੇ ਨੇ ਨਗਰੀ ਸੁਣ ਕਰ ਦਿੱਤੀ ਸ਼ਬਦ ਦੀ ਇੰਨੀ ਵੱਡੀ ਤਾਕਤ ਲੋਕ ਸੁਣ ਹੋ ਗਏ ਸੁਣ ਕੇ ਉਹ ਇਕੱਠੇ ਹੋ ਕੇ ਆਏ ਪੀਰ ਦਸਤਗੀਰ ਨੇ ਆਪਣੇ murid ਕੱਲੇ ਜਾਓ ਪੁੱਛੋ ਕੌਣ ਹੈ ਉਹਨਾਂ ਜਾ ਕੇ ਦੱਸਿਆ ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਨੇ ਅਕਾਲ ਰੂਪ ਕਲਯੁਗ ਦੇ ਅਵਤਾਰ ਨਾਲ ਉਹਨਾਂ ਦੇ ਭਾਈ ਮਰਦੰਨੇ ਉਹ ਘਰ ਰਹੇ ਨੇ ਪੁੱਛਿਆ ਪੀਰ ਦਸਤਗੀਰ ਨੇ ਕੌਣ ਹੈ ਇਹਦਾ ਘਰਾਣਾ ਕੌਣ ਹੈ ਉਹ ਦੱਸਣ ਵਾਲਿਆਂ ਕਹੇ ਜੀ ਗੁਰੂ ਨਾਨਕ ਆਏ ਨੇ ਪੀਰ ਦਸਤਗੀਰ ਨੇ ਕਿਹਾ ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਨੇ ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ ਬਾਬੇ ਨਾਨਕ ਨੂੰ ਹੁਣੇ ਇਸੇ ਵਕਤ ਤਲਬ ਕੀਤਾ ਜਾਏਗਾ ਗਲਤੀਆਂ ਕਿਹੜੀਆਂ ਨੇ ਪਹਿਲੀ ਗੱਲ ਬਗਦਾਦ ਦੇ ਅੰਦਰ ਨਵਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜਿਆ ਤੇ ਦੂਜੀ ਗੱਲ ਸਾਡੇ ਬਗਦਾਦ ਵਿੱਚ ਸਾਜ਼ ਮਨਾਉਣ ਵਜਾਉਣਾ ਮਨੈ ਉਹ ਰਵਾਬ ਵਜਾ ਕੇ ਕਰ ਰਿਹਾ ਹੈ ਇੱਥੇ ਸਾਜ਼ ਨਾਲ ਗਾਉਣਾ ਸਾਜ਼ ਵਜਾਉਣਾ ਮਨ ਹੈ ਉਹ ਸਾਜ਼ ਵਜਾ ਕੇ ਕਰ ਰਿਹਾ ਹੈ ਇਕੱਠੇ ਹੋ ਗਏ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਇਆ ਇਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ ਹੱਥਾਂ ਵਿੱਚ ਬੱਟੇ ਪਕੜੇ ਹੋਏ ਨੇ ਪੀਰ ਦਸਤਗੀਰ ਨੇ ਕਿਹਾ ਜਦੋਂ ਮੈਂ ਇਸ਼ਾਰਾ ਕਰਾਂ ਪੱਥਰ ਮਾਰ ਮਾਰ ਕੇ ਮਾਰ ਦੇਣਾ ਬਾਬੇ ਨਾਨਕ ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ ਸਕੇ ਕਿਉਂਕਿ ਸਤਗੁਰ ਆਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ ਗੁਰੂ ਨਾਨਕ ਦੀ ਝਾਲ ਕੋਈ ਝੱਲ ਨਹੀਂ ਸਕਦਾ ਗੁਰੂ ਨਾਨਕ ਸਾਹਿਬ ਮਹਾਰਾਜ ਵਰਤੱਖ ਰੱਬ ਨੰਨਕਾਰ ਰੂਪ ਨੇ ਬਾਬੇ ਨਾਨਕ ਅੱਗੇ ਤਾਂ 3 300 ਸਾਲ ਦੀ ਉਮਰ ਦੇ ਜੋਗੀ ਰਿਧੀਆਂ ਸਿੱਧੀਆਂ ਤਰ੍ਹਾਂ ਮਾਤਾਂ ਵਾਲੇ ਜਿਹੜੇ ਖੜੇ ਖਲੋਤੇ ਮੰਤਰ ਪੜ੍ਹ ਕੇ ਰੂਪ ਬਦਲ ਲੈਂਦੇ ਸੀ ਉਹਨਾਂ ਦੀ ਪੇਸ਼ ਨਹੀਂ ਚੱਲੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗੁਰੂ ਨਾਨਕ ਸਾਹਿਬ ਦੀ ਝਾਲ ਕੌਣ ਝੱਲ ਸਕਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਪੱਥਰ ਲੈ ਕੇ ਆ ਗਏ ਬਗਦਾਦ ਦੇ ਪੀ ਜਦੋਂ ਮੁਰਿਦਾਂ ਜਾ ਕੇ ਕਿਹਾ ਬਾਬਾ ਨਾਨਕ ਆਇਆ ਤੇ ਫਿਰ ਨਾਲ ਦਸਤਗੀਰ ਵੀ ਆ ਗਿਆ ਬਾਦਸ਼ਾਹ ਨੇ ਹੁਣ ਜਿਹੜੀ ਬਾੰਗ ਦਿੱਤੀ ਸਾਰਿਆਂ ਨੂੰ ਇਕੱਠੇ ਕਰਕੇ ਉਹ ਬੜੀ ਅਨੋਖੀ ਸੀ ਜਦੋਂ ਸਾਰੇ ਇਕੱਠੇ ਹੋ ਗਏ ਨਾ ਇਤਰਾਜ ਤਾਂ ਉਹਨਾਂ ਨੂੰ ਇਹ ਸੀ ਫਿਰ ਰਵਾਬ ਨਾਲ ਕਿਉਂ ਗਾਉਂਦੇ ਨੇ ਜਿਹੜੀ ਗੱਲ ਅਗਲੀ ਕਹੀ ਉਹ ਤਾਂ ਫਿਰ ਸਾਰੇ ਪੀਰ ਦਸਤਗੀਰ ਵਰਗੇ ਛੋਟੇ ਵੱਡੇ ਪੀਰ ਹਿੱਲ ਗਏ ਨਾ ਬਾਦਸ਼ਾਹ ਨੇ ਫਿਰ ਕੀ ਕਿਹਾ ਸੁਣਿਓ ਹਜ਼ੂਰ ਉੱਚੀ ਆਵਾਜ਼ 'ਚ ਬੋਲੇ ਕਹਿੰਦੇ ਪਾਤਾਲਾ ਪਾਤਾਲ ਲੱਖ ਹਜ਼ੂਰ ਨੇ ਜੀ ਸੁਰ ਵਿੱਚ ਬੰਦ ਤੇ ਪਤਲ ਪਤਲ ਲੱਖ ਆਕਾਸ ਆਗਾਸ ਬੜਾ ਓੜ ਕੋੜ ਕਪਾਲ ਥਕੇ ਵੇਦ ਕਹਨੇ ਕਵਤ ਪਤਲ ਆਕਾਸ਼ ਲੱਖ ਓੜ ਕਪਾਲੀ ਖਬਰ ਸੁਣਾਈ ਦਸਤ ਗੀਤਾਂ ਐਂ ਗੁੱਸੇ ਚ ਆ ਗਿਆ ਜਿਵੇਂ ਸੱਪ ਨੇ ਡੰਗ ਲਿਆ ਉਦੇ ਸੀਨੇ ਦੇ ਸੱਪ ਲਟਣ ਲੱਗ ਪਏ। ਉਹਨਾਂ ਕਹੇ ਬਾਬਾ ਤੂੰ ਤੀਜੀ ਗਲਤੀ ਕਰ ਲਈ ਐ। ਤੂੰ ਕੱਲਾ ਰਵਾਬ ਨਾਲ ਗਾਇਆ ਨਹੀਂ। ਤੂੰ ਸਾਡੇ ਇਸਲਾਮ ਦੇ ਖਿਲਾਫ ਵੀ ਬੋਲ ਪਿਆ। ਬਾਦਸ਼ਾਹ ਨੇ ਕਹੇ ਨਹੀਂ ਤੁਹਾਨੂੰ ਭਲੇਖਾ ਹੈ। ਕਹਿੰਦਾ ਜੀ ਭਲੇਖਾ ਕਿਉਂ ਹੈ? ਸਾਡੇ ਰੱਬ ਨਾਲ ਨੇ ਕਿਹਾ 14 ਲੋਕ ਨੇ 14 ਤਬਕ। ਸਤ ਪਤਾਲ, ਸਤ ਆਕਾਸ਼ ਤੇ ਬਾਬਾ ਤੂੰ ਲੱਖਾਂ ਲੱਖਾਂ ਗਈ ਜੰਨੇ। ਇਹ ਤਾਂ ਸਾਡੇ ਧਾਰਮਿਕ ਗ੍ਰੰਥ ਦੇ ਉਲਟ ਹੈ ਸਾਡੇ ਸ਼ਹਿਰ ਵਿੱਚ ਬਹਿ ਕੇ ਸਾਡੇ ਖਿਲਾਫ ਕਹਿਣਾ ਹੈ ਸਾਡਾ ਰਾਵਰ ਕਹਿੰਦਾ 14 ਨੇ ਤੂੰ ਲੱਖਾਂ ਕਹਿਣਾ ਕਿ ਪਾਤਾਲਨਾ ਪਾਤਾਲ ਲੱਖਾਂ ਆਗਾਸਾਂ ਆਗਾਸ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਤੁਹਾਨੂੰ ਭੁਲੇਖ ਹੈ ਤੁਹਾਡੇ ਹਜਰਤ ਮੁਹੰਮਦ ਸਾਹਿਬ ਨੇ ਸਹੀ ਕਿਹਾ ਗਲਤ ਨਹੀਂ ਕਿਹਾ ਸਾਰੇ ਮੁਸਲਮਾਨ ਸ਼ਾਂਤ ਹੋ ਗਏ ਇੱਕਦਮ ਕਹਿੰਦੇ ਬਾਦਸ਼ਾਹ ਦਾ ਸਹੀ ਕਹਿਣ ਲੱਗ ਪਏ ਸਤਗੁਰਾਂ ਕਿਹਾ ਭਾਈ ਹਜ਼ਰਤ ਸਾਹਿਬ ਨੇ ਸਹੀ ਕਿਹਾ ਹਜ਼ਰਤ ਮੁਹੰਮਦ ਸਾਹਿਬ ਨੇ ਉਹਨਾਂ ਗਲਤ ਨਹੀਂ ਕਿਹਾ ਉਹਨਾਂ ਕਿਹਾ 14 ਲੋਕ ਨੇ ਸਤ ਪਤਾਲ ਸਤ ਆਕਾਸ਼ 14 ਤਬਕ ਨੇ ਬਾਦਸ਼ਾਹ ਕਹਿੰਦੇ ਉਹਨਾਂ ਸੱਚ ਗਹਿ ਪਰ ਮੈਂ ਵੀ ਸੱਚ ਕਹਿ ਰਿਹਾ ਪਤਾ ਕਿਉਂ ਉਹ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਇਓ ਨਹੀਂ ਕਹਿੰਦੇ ਜਿੰਨੇ ਮੈਨੂੰ ਨਜ਼ਰ ਆ ਰਹੇ ਮੈਂ ਕਹਿ ਰਿਹਾ ਗਲਤ ਕੋਈ ਵੀ ਨਹੀਂ ਜਿੰਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਜ਼ਰ ਆਏ ਉਨੇ ਕਹਿ ਦਿੱਤੇ ਉਮਤ ਨੂੰ ਉਹਨਾਂ ਨੂੰ 14 ਨਜ਼ਰ ਆਇਓ ਨਹੀਂ 14 ਬੋਲ ਦਿੱਤੇ ਮੈਨੂੰ ਲੱਖਾਂ ਹੀ ਦਿਸ ਰਹੇ ਨੇ ਕੁਦਰਤ ਵਿੱਚ ਮੈਂ ਲੱਖਾਂ ਹੀ ਕਹਿ ਰਿਹਾ ਨਾ ਹਜਰਤ ਮੁਹੰਮਦ ਸਾਹਿਬ ਨੇ ਗਲਤ ਕਿਹਾ ਨਾ ਮੈਂ ਗਲਤ ਕਿਹਾ ਤੁਸੀਂ ਲੋਕ ਸੋਚਣ ਵਾਲੇ ਗਲਤ ਸੋਚ ਰਹੇ ਹੋ ਦਸਤਗੀਰ ਦੀ ਅੱਖਾਂ ਚੁੱਭਈਆਂ ਹੁਣ ਦਸਤਗੀਰ ਪੀਰ ਬੋਲਿਆ ਕਹਿੰਦਾ ਬਾਬਾ ਸਿੱਧ ਕਰ ਸਕਦੇ ਬੇ ਲੱਖਾਂ ਪਤਾਲ ਆਕਾਸ਼ ਹੈ ਸਿੱਧ ਕਰ ਸਕਣਾ ਹੈ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਲਾਨ ਕਰਕੇ ਕਿਆ ਸਿੱਧ ਕਰ ਸਕਦਾ ਇੱਕ ਉਹ ਰੱਖੋ ਸਤਨਾਮ ਸ੍ਰੀ ਬਾਬਾ ਦਿਖਾ ਸਕਦੇ ਲੱਖਾਂ ਪਤਾਲ ਆਕਾਸ਼ ਵਿਖਾ ਸਕਦੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਆ ਵਿਖਾ ਸਕਦੇ ਭਈ ਹੁਣ ਜਿਨ੍ਹਾਂ ਦੇ ਹੱਥ ਵਿੱਚ ਬੱਟੇ ਸੀ ਨਾ ਇਹ ਤਾਂ ਵਿਖਾਉਣ ਦੇ ਆ ਗਏ ਨੇ ਇਹ ਤਾਂ ਇਸ ਚੈਲੰਜ ਨੂੰ ਮੰਨ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਮੈਂ ਵਿਖਾ ਸਕਦੇ ਸਭ ਨੇ ਕਹ ਵਖਾ ਸਕਨੇ ਪਰ ਦਸਤਗੀਰ ਇੱਕ ਸ਼ਰਤ ਹੈ ਮੇਰੀ ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੋਰੇ ਬਿਠਾ ਦੇ ਉਹਨੂੰ ਦਿਖਾ ਦਾਂ ਜਿਹਦੇ ਤੇ ਤੈਨੂੰ ਵਿਸ਼ਵਾਸ ਹੈ ਉਹ ਬੰਦਾ ਲਿਆ ਕੇ ਮੋਰੇ ਬਿਠਾ ਦੇ ਮੈਂ ਉਹਨੂੰ ਵਖਾ ਸਕਦਾ ਲੱਖਾਂ ਪਤਾਲ ਅਕਾਸ਼ ਬੜੀ ਵੱਡੀ ਕਰਾਮਾਤੀ ਜੀ ਵੀਰ ਦਸਤਗੀਰ ਨੇ ਆਪਣੇ ਸੰਕੜੇ ਮਰੀਦਾਂ ਚੇਲਿਆਂ ਵੱਲ ਨਜ਼ਰ ਮਾਰੀ ਕਿਹਦੇ ਤੇ ਵਿਸ਼ਵਾਸ ਕਰਾਂ ਕਿਹਦੇ ਤੇ ਵਿਸ਼ਵਾਸ ਕਰਾਂ ਫੈਸਲਾ ਪਤਾ ਕੀ ਕੀਤਾ ਉਹਨੇ ਆਪਣੇ ਬੇਟੇ ਦੀ ਬਾਹ ਪਕੜ ਕੇ ਸਾਰਿਆਂ 'ਚੋਂ ਮੋਹਰੇ ਬਿਠਾਤਾ ਮੇਰੇ ਬੇਟੇ ਨੂੰ ਬਿਠਾ ਦਿਓ ਮੈਨੂੰ ਵਿਸ਼ਵਾਸ ਹੈ ਮੇਰੇ ਆਪਣੇ ਪੁੱਤ 'ਤੇ ਹੋਰ ਨਹੀਂ ਕਿਸੇ ਤੇ ਮੈਨੂੰ ਆਪਣੇ ਬੇਟੇ ਤੇ ਵਿਸ਼ਵਾਸ ਹੈ ਮੈਂ ਸਭ ਮਰੀਦਾਂ ਨਾਲੋਂ ਆਪਣੇ ਬੇਟੇ ਤੇ ਵਿਸ਼ਵਾਸ ਕਰਨਾ ਇਹਨੂੰ ਵਿਖਾ ਦਿਓ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਿਆ ਮੋਰੇ ਬਿਠਾ ਸਾਹਮਣੇ ਬਿਠਾਇਆ ਉਹਨੂੰ ਪਾਤਸ਼ਾਹ ਨੇ ਕਿਹਾ ਬੇਟਾ ਅੱਖਾਂ ਬੰਦ ਕਰ ਜੋ ਅਸੀਂ ਕਹਾਂਗੇ ਉਸ ਤਰਨਕਾਰ ਸਾਹਮਣੇ ਪੀਰ ਦਸਤਗੀਦ ਦਾ ਬੇਟਾ ਬਹਿ ਗਿਆ ਬਸ ਅੱਖਾਂ ਬੰਦ ਕਰਨ ਦੀ ਧੀਰ ਸੀ ਮੇਰੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੋ ਸੁਰ ਵਿੱਚ ਕਿਹਾ ੴ ਸਤਨਾਮ ਐਸੀ ਸੁਰਤ ਪੀਰ ਦਸਤਗੀਰ ਦੇ ਬੇਟੇ ਦੀ ਜੁੜੀ ਪਾਦਸ਼ਾ ਉਹਦੇ ਸਾਹਮਣੇ ਸਰੀਰ ਉਹਦਾ ਉੱਥੇ ਪਿਆ ਉਹਦੀ ਸੁਰਤ ਨੂੰ ਚੁੱਕ ਕੇ ਲੈ ਗਏ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਅੱਜ ਕਲਾ ਜਹਰ ਕਰਤੀ ਪਾਦਸ਼ਾ ਨੇ ਸ਼ਿਪਾਈ ਨਹੀਂ ਜੋ ਲੱਖਾਂ ਪਤਾਲ ਆਕਾਸ਼ ਇੱਕੋ ਅੱਖ ਫਰਕ ਵਿੱਚ ਸਭ ਦਿਖ ਲਾਈ ਅੱਖ ਫਰਕ ਵਿੱਚ ਸਭ ਦਿਖ ਲਾਈ ਥੋੜੇ ਮਿੰਟਾਂ ਬਾਅਦ ਜਦੋਂ ਸਰੀਰ ਵਿੱਚ ਸੁਰਤਾ ਹੀ ਨਾ ਪਾਦਸ਼ਾਹ ਨੇ ਕਿਹਾ ਦਸਤਗੀਰ ਪੁੱਛ ਆਪਣੇ ਬੇਟੇ ਤੋਂ ਉਹ ਵੀਰ ਦਸਤਗੀਰ ਦਾ ਬੇਟਾ ਕੁਝ ਦੱਸਣ ਦੇ ਯੋਗ ਹੀ ਨਹੀਂ ਥਿਆ ਉਹਦੀਆਂ ਅੱਖਾਂ 'ਚੋਂ ਨੀਰ ਝਲ ਰਿਹਾ ਸੀ ਇਸ ਤਰ੍ਹਾਂ ਨੀਰ ਡਲ ਡਲ ਪੈਂਦਾ ਜੇਰਾ ਸੁਰਖ ਲਾਲ ਹੈ ਉਹਨੇ ਇੱਕੋ ਗੱਲ ਹੱਤ ਚੁੱਕ ਕੇ ਕਈ ਗੁਰੂ ਨਾਨਕ ਖੁਦਾ ਹੈ ਖੁਦਾ ਹੈ ਅੱਲਾ ਹੈ ਸਭ ਪੈਗਾਮ ਜਿੰਨੇ ਉਮਤ ਸੁਣ ਰਹੀ ਸੀ ਹੈਰਾਨ ਹੋ ਗਏ ਜਦੋਂ ਪੀਰ ਦਸਤਗੀਰ ਦੇ بیٹے ਨੇ ਕਿਹਾ ਗੁਰੂ ਨਾਨਕ ਕੱਲਾ ਹੈ ਅੱਲਾ ਹੈ ਅੱਲਾ ਹੈ ਪੂਰਾ ਬਗਦਾਦ ਗੂੰਜ ਉਠਿਆ ਔਰ ਸਾ ਸੰਗਤ ਫਿਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਝੁੱਕ ਕੇ ਬਗਦਾਦ ਦੇ ਵੱਡੇ ਵੱਡੇ ਪੀਰ ਵੀ ਕਹਿੰਦੇ ਨੇ ਬਾਬਾ ਨਾਨਕ ਤੂੰ ਜ਼ਾਹਰ ਪੀਰ ਐ ਤੂੰ ਜਗਤ ਗੁਰ ਬਾਬਾ ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਦੀ ਆਵਾਜ਼ ਨਾਲ ਪੂਰਾ ਬਗਦਾਦ ਸ਼ਹਿਰ